ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਮੋਦੀ ਵਾਲਾ ਦੋ ਹਜ਼ਾਰ ਰੁਪਈਆ ਕਢਵਾ ਲਵੋ, ਕਹਿੰਦੇ ਕਿਤੇ ਵਾਪਸ ਨਾ ਹੋ ਜਾਵੇ। ਦੋਸਤੋ, ਕਾਫੀ ਦਿਨਾਂ ਤੋਂ ਮੋਦੀ ਵਾਲੇ ਦੋ ਹਜ਼ਾਰ ਦੀ ਸਭ ਨੂੰ ਉਡੀਕ ਸੀ। ਹਰ ਇੱਕ ਦੇ ਮੂੰਹੋਂ ਬਸ ਇਹੋ ਸੁਣਦੇ ਸਾਂ ਕਿ ਕਦੋਂ ਆਵੇਗਾ ਮੋਦੀ ਵਾਲਾ ਦੋ ਹਜ਼ਾਰ। ਕਈ ਲੋਕਾਂ ਨੇ ਤਾਂ ਅਫਵਾਹਾਂ ਹੀ ਫੈਲਾ ਛੱਡੀਆਂ ਸਨ ਕਿ ਇਸ ਵਾਰ ਮੋਦੀ ਨੇ ਕਿਸ਼ਤ ਦਾ ਚਾਰ ਹਜ਼ਾਰ ਰੁਪਈਆ ਕਰ ਦਿੱਤਾ ਹੈ। ਇਸ ਕਰਕੇ ਲੋਕ ਪੂਰੇ ਹੌਸਲੇ ਵਿੱਚ ਸਨ ਕਿ ਦੋ ਹਜ਼ਾਰ ਤੋਂ ਚਾਰ ਹਜ਼ਾਰ ਹੋ ਗਿਆ ਹੈ। ਕਈ ਜਿਹੜੇ ਨਿੱਤ ਦੇ ਪਿਆਕੜ ਸਨ, ਉਹਨਾਂ ਦੇ ਤਾਂ ਮਨ ਵਿੱਚ ਤਾਂ ਖੁਸ਼ੀ ਥੋੜ੍ਹੀ ਜਿਹੀ ਵੱਧ ਹੀ ਸੀ ਕਿ ਇਸ ਵਾਰ ਚਾਰ ਹਜ਼ਾਰ ਦੀ ਇਕੱਠੀ ਹੀ ਚੱਕ ਲਿਆਵਾਂਗੇ। ਚਲੋ, ਉਹ ਤਰੀਕ ਵੀ ਆ ਗਈ ਜਿਸ ਦਿਨ ਚੌਵੀ ਫਰਵਰੀ ਨੂੰ ਮੋਦੀ ਸਾਹਿਬ ਨੇ ਪੈਸੇ ਪਾਉਣੇ ਸਨ। ਕਈ ਵੀਰ ਤਾਂ ਦਸ ਪੰਦਰਾਂ ਦਿਨਾਂ ਤੋਂ ਉਧਾਰ ਹੀ ਪੀ ਰਹੇ ਸਨ ਕਿ ਮੋਦੀ ਵਾਲੇ ਪੈਸੇ ਆਉਣ ਵਾਲੇ ਹਨ। ਜਦ ਚੌਵੀ ਫਰਵਰੀ ਨੂੰ ਮੋਬਾਈਲਾਂ ਉੱਪਰ ਮੈਸੇਜ ਖੜਕ ਗਿਆ ਤਾਂ ਪਿਆਕੜਾਂ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਅਗਲੇ ਦਿਨ ਹੀ ਉਹ ਆਪਣੇ ਕਾਗਜ਼ ਪੱਤਰ ਲੈ ਕੇ ਪ੍ਰਾਈਵੇਟ ਦੁਕਾਨਾਂ ਉੱਪਰ ਪੈਸੇ ਕਢਾਉਣ ਵਾਸਤੇ ਪੈਸੇ ਕੱਢਣ ਵਾਲੇ ਲੋਕਾਂ ਕੋਲ ਪਹੁੰਚ ਗਏ। ਕੋਈ ਆਪਣੇ ਬੁੜ੍ਹੇ ਨੂੰ ਲੱਦੀ ਆਵੇ, ਕੋਈ ਆਪਣੀ ਬੁੜ੍ਹੀ ਨੂੰ ਲੱਦੀ ਆਵੇ, ਕੋਈ ਆਪ ਡਿੱਕ ਡੋਲੇ ਖਾਂਦਾ ਆਵੇ। ਮੈਂ ਕਹਿਣਾ ਲੋਕਾਂ ਨੂੰ ਦਿਨ ਹੀ ਮਸਾਂ ਚੜ੍ਹਿਆ ਹੋਵੇਗਾ ਕਿ ਕਿਹੜੇ ਵੇਲੇ ਸਾਡੇ ਮੋਦੀ ਵਾਲਾ ਦੋ ਹਜ਼ਾਰ ਹੱਥ ਵਿੱਚ ਆ ਜਾਵੇ। ਮੈਂ ਕਈ ਵਾਰ ਸੋਚਦਾ ਹਾਂ ਕਿ ਯਾਰ, ਲੋਕਾਂ ਦੀ ਇੰਨੀ ਮਾੜੀ ਹਾਲਤ ਹੋ ਗਈ ਹੈ ਕਿ ਮੋਦੀ ਦੇ ਦੋ ਹਜ਼ਾਰ ਨੂੰ ਲੋਕ ਭੁੱਖੇ ਸ਼ੇਰ ਵਾਂਗ ਪੈ ਗਏ ਹਨ। ਮੈਂ ਇਹ ਗੱਲ ਬਹੁਤ ਸਾਰੇ ਮੇਰੇ ਦੋਸਤਾਂ ਕੋਲ ਕੀਤੀ। ਉਹ ਕਹਿੰਦੇ, ਬਾਈ, ਲੋਕਾਂ ਦਾ ਬਹੁਤ ਬੁਰਾ ਹਾਲ ਆ। ਮੈਂ ਉਹਨਾਂ ਨੂੰ ਕਿਹਾ ਕਿ ਯਾਰ, ਇੱਕ ਪਾਸੇ ਇਹ ਲੋਕ ਮੋਦੀ ਦੇ ਪੁਤਲੇ ਫੂਕ ਰਹੇ ਹਨ, ਮੋਦੀ ਨੂੰ ਗਾਲਾਂ ਕੱਢ ਰਹੇ ਹਨ, ਸਿਹਰੇ ਬੰਨ੍ਹ ਕੇ ਮੋਦੀ ਦੀ ਕੁੜੀ ਨੂੰ ਵਿਆਹੁਣ ਦੀਆਂ ਗੱਲਾਂ ਕਰ ਰਹੇ ਹਨ। ਮੈਂ ਕਿਹਾ ਕਿ ਕੀ ਇਹਨਾਂ ਦੀ ਜ਼ਮੀਰ ਮਰ ਚੁੱਕੀ ਹੈ? ਮੇਰੇ ਦੋਸਤ ਕਹਿੰਦੇ, ਜ਼ਮੀਰ ਜਮੂਰ ਦਾ ਤਾਂ ਸਾਨੂੰ ਪਤਾ ਨਹੀਂ, ਪਰ ਇਹਨਾਂ ਨੂੰ ਸ਼ਾਮ ਨੂੰ ਪੈਗ ਪੀਣ ਵਾਸਤੇ ਪੈਸੇ ਚਾਹੀਦੇ ਹਨ। ਫਿਰ ਮੈਂ ਆਪਣੇ ਦੋਸਤਾਂ ਨੂੰ ਪੁੱਛਿਆ ਕਿ ਇਹ ਇੰਨੀ ਕਾਹਲੀ ਕਿਉਂ ਕਰਦੇ ਹਨ? ਮੇਰੇ ਦੋਸਤ ਕਹਿੰਦੇ, ਕਦੇ ਮਰਾਸਣ ਦੇ ਸਿਰਹਾਣੇ ਵੀ ਦੁੱਧ ਜੰਮਿਆ ਹੈ? ਮੈਂ ਅੰਦਾਜ਼ਾ ਲਗਾ ਲਿਆ ਕਿ ਇਹਨਾਂ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਇੱਕ ਪਾਸੇ ਸਾਨੂੰ ਮੋਦੀ ਜਿਵੇਂ ਮੁਸਲਮਾਨ ਨੂੰ ਸੂਰ ਦਿਸਦਾ ਹੈ, ਉਸ ਤਰ੍ਹਾਂ ਦਿਸ ਰਿਹਾ ਹੈ। ਮੋਦੀ ਨੂੰ ਅਸੀਂ ਇਉਂ ਦੇਖਦੇ ਹਾਂ, ਦੂਜੇ ਪਾਸੇ ਅਸੀਂ ਉਸਦੇ ਦੋ ਹਜ਼ਾਰ ਦੀ ਖਾਤਰ ਕਮਲੇ ਹੋਏ ਫਿਰਦੇ ਹਾਂ। ਜੇਕਰ ਤੁਹਾਡੇ ਖਾਤੇ ਵਿੱਚ ਪੈਸਾ ਆ ਹੀ ਗਿਆ ਤਾਂ ਇਹ ਵਾਪਸ ਕਿਸ ਤਰ੍ਹਾਂ ਚ ਵਾਪਸ ਕਿਸ ਤਰ੍ਹਾਂ ਹੋ ਜਾਵੇਗਾ?
ਪਰ ਇਹ ਲੋਕ ਕਿਸੇ ਦੀ ਗੱਲ ਨਹੀਂ ਸੁਣਦੇ। ਕਹਿੰਦੇ ਦੋ ਹਜ਼ਾਰ ਛੇਤੀ ਕਢਵਾ ਲਵੋ, ਕਿਤੇ ਮੋਦੀ ਇਹ ਦੋ ਹਜ਼ਾਰ ਰੁਪਈਆ ਵਾਪਸ ਨਾ ਮੁੜਵਾ ਲਵੇ। ਸੋ ਦੋਸਤੋ, ਕਮੈਂਟ ਕਰਕੇ ਦੱਸਣਾ ਕਿ ਇਹ ਮੇਰੀ ਤੁਹਾਨੂੰ ਗੱਲਬਾਤ ਕਿਵੇਂ ਲੱਗੀ। ਜੇਕਰ ਗੱਲਬਾਤ ਵਧੀਆ ਲੱਗੇ ਤਾਂ ਚੈਨਲ ਨੂੰ subscribe ਕਰ ਦੇਣਾ ਅਤੇ ਇਸ ਨੂੰ ਅੱਗੇ ਸ਼ੇਅਰ ਕਰ ਦੇਣਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।